ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਤੁਸੀਂ ਕਿੱਦਾਂ? ਸਾਰੇ ਵਧੀਆ ਹੋਵੋਗੇ, ਉਮੀਦ ਕਰਦੀ ਹਾਂ। ਆਪਾਂ ਭਰੋਟਾ ਪੂਜਣ ਲੱਗੇ ਹਾਂ ਜੀ। ਅੱਜ ਹੈਗਾ ਦੂਜਾ ਨਰਾਤਾ। ਕੱਲ੍ਹ ਪਹਿਲਾ ਨਰਾਤਾ ਸੀ, ਆਪਾਂ ਨੇ ਕਿੱਲਾਂ ਨਾਲ ਹੀ ਭੋਗ ਲਵਾ ਲਿਆ ਸੀ ਤੇ ਅੱਜ ਆਪਾਂ ਨੇ ਬਣਾਈ ਆ ਪੰਜੀਰੀ। ਅੱਜ ਆਪਾਂ ਪੰਜੀਰੀ ਨਾਲ ਭਰੋਟਾ ਪੂਜਾਂਗੇ। ਹਾਂਜੀ, ਦੀਵਾ ਬਣਾ ਲਿਆ ਹੈ ਆਟੇ ਦਾ ਤੇ ਘਿਓ ਵੀ ਇਹਦੇ ਵਿੱਚ ਪਾ ਲਿਆ ਹੈ ਆਪਾਂ ਨੇ। ਇਹਨੂੰ ਆਪਾਂ ਲਾ ਲਾਂਗੇ ਹੁਣ। ਹਾਂਜੀ, ਹੁਣ ਆਪਾਂ ਆਰਤੀ ਕਰਨ ਲੱਗੇ ਹਾਂ। ਪਹਿਲੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਕਿਸ਼ਨ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ। ਨਰੈਣ ਮੇਰੀ ਕਾਇਆ, ਨਰੈਣ ਮੇਰਾ ਰੀਠਾ, ਨਰੈਣ ਮੇਰਾ ਭਾਈ, ਮੈਂ ਸ਼ਿਵ ਦਿਆਲੇ ਆਈ। ਦੂਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਕਿਸ਼ਨ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ। ਨਰੈਣ ਮੇਰੀ ਕਾਇਆ, ਨਰੈਣ ਮੇਰਾ ਰੀਠਾ, ਨਰੈਣ ਮੇਰਾ ਭਾਈ, ਮੈਂ ਸ਼ਿਵ ਦਿਆਲੇ। ਤੀਜੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਕਿਸ਼ਨ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ। ਨਰੈਣ ਮੇਰੀ ਕਾਇਆ, ਨਰੈਣ ਮੇਰਾ ਰੀਠਾ, ਨਰੈਣ ਮੇਰਾ ਭਾਈ, ਮੈਂ ਸ਼ਿਵ ਦਿਆਲੇ ਆਈ। ਚੌਥੀ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਕਿਸ਼ਨ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ। ਨਰੈਣ ਮੇਰੀ ਕਾਇਆ, ਨਰੈਣ ਮੇਰਾ ਰੀਠਾ, ਨਰੈਣ ਮੇਰਾ ਭਾਈ, ਮੈਂ ਸ਼ਿਵ ਦਿਆਲੇ ਆਈ। ਪੰਜਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਕਿਸ਼ਨ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ। ਨਰੈਣ ਮੇਰੀ ਕਾਇਆ, ਨਰੈਣ ਮੇਰਾ ਰੀਠਾ, ਨਰੈਣ ਮੇਰਾ ਭਾਈ, ਮੈਂ ਸ਼ਿਵ ਦਿਆਲੇ ਆਈ। ਛੇਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਕਿਸ਼ਨ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ। ਨਰੈਣ ਮੇਰੀ ਕਾਇਆ, ਨਰੈਣ ਮੇਰਾ ਰੀਠਾ, ਨਰੈਣ ਮੇਰਾ ਭਾਈ, ਮੈਂ ਸ਼ਿਵ ਦਿਆਲੇ ਆਈ। ਸੱਤਵੀਂ ਆਰਤੀ ਕਰਾਂ ਤਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ ਕਿਸ਼ਨ ਦਵਾਲੇ ਖੜੀਆਂ। ਤੂੰ ਖੋਲ ਮਾਤਾ ਹਟੜੀ, ਮੈਂ ਪੂਜਾਂ ਤੇਰੀ ਪਟੜੀ। ਨਰੈਣ ਮੇਰੀ ਕਾਇਆ, ਨਰੈਣ ਮੇਰਾ ਰੀਠਾ, ਨਰੈਣ ਮੇਰਾ ਭਾਈ, ਮੈਂ ਸ਼ਿਵ ਦਿਆਲੇ ਆਈ। ਹਾਂਜੀ, ਹੁਣ ਆਪਾਂ ਨੇ ਆਰਤੀ ਕਰ ਲਈ ਆ। ਹੁਣ ਆਪਾਂ ਨੇ ਸੱਤ ਵਾਰੀ ਭੋਗ ਦੇ ਦਾਂਗੇ, ਭੋਗ ਲਵਾ ਦਾਂਗੇ ਭਰੋਟੇ ਨੂੰ।
ਹਾਂਜੀ, ਆਪਾਂ ਆਰਤੀ ਇੱਦਾਂ ਕਰਦੇ ਹਾਂ, ਤੁਸੀਂ ਕਿੱਦਾਂ ਕਰਦੇ ਹੋ ਜ਼ਰੂਰ ਦੱਸਿਓ। ਠੀਕ ਹੈ ਜੀ।